ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਲੋ ਜੀ, ਆਪਾਂ ਆ ਗਏ ਹਾਂ ਜੀ, ਲਾਈਵ ਪਰਫਾਰਮੈਂਸ ਹੈ ਜੀ ਸਾਡਾ ਵੀ ਤੇ ਤੁਹਾਡਾ ਵੀ ਫੇਵਰੇਟ ਸਿੱਧੂ ਭਾਜੀ ਤੇ ਉਹਦੀ ਲਾਈਵ ਪਰਫਾਰਮੈਂਸ ਹੈ ਜਿਹੜੀ ਆਪਾਂ ਦੇਖਣ ਜਾ ਰਹੇ ਹਾਂ। ਤੇ ਪਹਿਲੇ ਆਪਾਂ ਉਹ ਦੇਖ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਹੈ।
ਇਹ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਲਾਈਵ ਪਰਫਾਰਮ ਕੀਤਾ ਸੀ, ਠੀਕ ਹੈ, ਜਿਹੜਾ ਆਪਾਂ ਦੇਖਣ ਜਾਂਦੇ ਪਏ ਹਾਂ।
ਹਾਂਜੀ ਹਾਂਜੀ ਬਿਲਕੁਲ
ਪਹਿਲੇ ਇਹਨਾਂ ਦਾ ਲਾਈਵ ਪਰਫਾਰਮ ਦੇਖਦੇ ਹਾਂ, ਫਿਰ ਆਪਾਂ ਇਹਦੇ ਤੇ ਕਰਦੇ ਹਾਂ ਵਿਚਾਰ ਸਾਂਝੇ।
ਬਿਲਕੁਲ ਬਿਲਕੁਲ।
ਚੀਕਾਂ ਤਾਂ ਮਾਰਦੀਆਂ, ਗਾਉਂਗੇ ਵੀ ਕਿਆ?
ਹੂੰ।
ਸਿੱਧੂ ਏ ਸਿੱਧੂ ਏ,
ਮੈਂ ਹੁਣੀ ਬੈਠਾ ਸੀ ਬਾਈ ਕੋਲੇ, ਕਹਿੰਦਾ ਵੀ ਐਤਕੀ ਦੁੱਗਣਾ ਇਕੱਠ ਹੋਇਆ ਤੇਰੇ ਕਰਕੇ। ਮੈਂ ਕਿਹਾ ਇਹਨਾਂ ਕਰਕੇ ਹੋਇਆ ਇਕੱਠ, ਮੈਂ ਤਾਂ ਇਕੱਲਾ ਹੀ ਆਇਆ।
<laughs>
ਲਵ you, love you ਬਾਈ ਸਾਰਿਆਂ ਦਾ। ਤੁਹਾਡਾ
ਪੰਜਾਬ ਦਾ ਸ਼ੇਰ।
ਬਿਲਕੁਲ।
ਤੁਹਾਡੇ ਕਰਕੇ ਤੁਹਾਡਾ ਭਰਾ ਉੱਡਿਆ ਫਿਰਦਾ। ਨਹੀਂ ਜ਼ਮੀਨ ਤਾਂ ਮੇਰੇ ਕੋਲੇ ਵੀ ਤੁਹਾਡੇ ਜਿੰਨੀ ਆ, ਦਸ ਬਾਰਾਂ ਕਿੱਲੇ ਹੀ ਆ, ਬਾਹਲਾ ਨਹੀਂ ਹੈਗਾ, ਜ਼ਮੀਨ ਨਹੀਂ ਹੈਗਾ ਐਡਾ।
ਹਾਂਜੀ।
ਬਸ ਤੁਹਾਡੀ ਬਖਸ਼ੀ ਔਕਾਤ ਹੈ, ਇੱਥੇ ਖੜਾ,
ਹੂੰ।
ਹਾਂਜੀ।
ਦੂਜੀ ਗੱਲ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ, ਬੋਲੋ, ਉੱਚੀ ਬੋਲੋ। ਕਿਆ ਸੁਣਨਾ? ਕੀ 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 ਸੁਣਿਆ ਨਹੀਂ ਜੀ ਤੁਹਾਨੂੰ? ਸੁਣਿਆ ਮੂਹਰਿਆਂ ਨੂੰ ਬੈਠਿਆਂ ਨੂੰ? ਇੱਕ ਬੰਦਾ ਭੇਜਦਾ, ਸਾਰੇ ਬੋਲ ਕੇ ਦੱਸ ਦਿਓ। ਜਾਈ ਮਾੜਾ ਜਿਹਾ ਕਰਾਂ, ਕੀ ਕਹਿੰਦੇ ਨੇ ਪੁੱਛ ਗਿਆ। ਡਾਲਰ ਆਏ ਹਾਏ, ਸੁਣ ਗਿਆ ਜੀ, ਸੁਣ ਗਿਆ।
ਡਾਲਰ।
ਸੁਣ ਗਿਆ ਜੀ, ਸੁਣ ਗਿਆ। ਡਾਲਰ
ਤੁਹਾਨੂੰ ਮੈਂ ਦੱਸਿਆ ਕਬੀਲਦਾਰੀ ਆਪਣੀ ਸੇਮ ਹੈ, ਪਰ ਨਾਮ ਕਾਹਦੇ ਵਾਂਗੂ ਵਿਕਦਾ
ਹੂੰ।
ਤੁਹਾਡਾ ਕਰਕੇ
ਆ, ਤਾਂ ਗਾਣਾ ਬਣਿਆ। ਇਹ ਨਹੀਂ ਵੀ ਉਹੀ ਊਲ ਜਲੂਲ ਜੋ ਘਰੇ ਬੈਠੇ ਨੇ ਕਮਰੇ 'ਚ ਬਹਿ ਕੇ ਲਿਖਤਾ ਜੀ ਗਾਣਾ ਬਣ ਗਿਆ, ਗਾਣਾ ਬਣ ਗਿਆ।
<laughs>
ਔਕਾਤ ਦਿੱਤੀ ਹੈ ਤਾਂ ਲਿਖਿਆ, ਠੀਕ ਹੈ ਨਾ ਜੀ? ਨਹੀਂ ਗੱਲਾਂ ਤਾਂ ਬਥੇਰੇ ਕਰਦੇ ਆ ਗਾਣਿਆਂ 'ਚ ਜੀ, ਐਂ ਕਰ ਦਿਆਂਗੇ ਰੇਂਜ 'ਚੋਂ ਤਾਰ ਲਾਂਗੇ, ਐਂ ਤਾਰ ਦਿਆਂਗੇ ਰੇਂਜ 'ਚੋਂ। ਬੱਠਲ ਜਿੱਡਾ ਦਿਲ ਚਾਹੀਦਾ ਇਸ ਕੰਮ ਨੂੰ, ਕਿਉਂ ਜੀ?
ਹਾਂਜੀ।
ਜਾਨ ਦੀ ਬਾਜ਼ੀ ਦੇਤੀ ਜੀ।
ਉਹ ਸਾਡੇ ਵਾਂਗੂ ਸਾਡੀਆਂ ਨੀ ਹੋ ਬਲੈਕ ਲਿਸਟਡ ਕਾਰਾਂ ਨੇ।
ਹੂੰ ਹੂੰ ਹੂੰ
ਇਹਨਾਂ ਨੂੰ ਪ੍ਰੋਪਰ ਕਰ ਦਿਓ ਬਾਈ। ਹੋ ਅਸੀਂ ਅੰਡਰਗਰਾਉਂਡ ਬੰਦੇ ਆਈ ਉੱਪਰ ਤੱਕ ਮਾਰਾਂ ਨੇ। ਓਏ ਅਸੀਂ ਅੱਜ ਦੇ ਰਾਜੇ ਹਾਂ,
ਸਾਡਾ ਪਤਾ ਨਹੀਂ ਕੱਲ ਦਾ।
ਆ ਸਾਡਾ ਪਤਾ ਨਹੀਂ ਕੱਲ ਦਾ। ਲੋਕ ਪਤਾ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਐ ਨਾ ਕਰੋ ਕੱਲ ਨੂੰ ਤੁਸੀਂ ਡਿੱਗ ਜਾਓਗੇ ਵੀ ਕੱਲ ਨੂੰ ਤੂੰ ਕਿਹੜਾ ਰਜਿਸਟਰੀ ਕਰਾਈ ਹੈ, ਕੱਲ ਦੀ ਵੀ ਕੱਲ ਨੂੰ ਆਉਣਾ ਜਾਂ ਨਹੀਂ ਆਉਣਾ।
ਡਾਲਰ
ਹਾਂਜੀ,
ਹਾਂਜੀ।
ਗੱਲ ਤਾਂ ਹੁਣ ਦੀ ਆ, ਗੱਲ ਹੈ ਅੱਜ ਦੀ, ਹਨਾ ਜੀ?
ਕੋਈ ਪਤਾ।
ਤਾਂ ਹੀ ਕਹਿੰਦਾ ਤੁਹਾਡਾ ਭਰਾ, ਅਸੀਂ ਅੱਜ ਦੇ ਰਾਜੇ ਹਾਂ, ਉਹ ਸਾਡਾ ਪਤਾ ਨਹੀਂ ਕੱਲ ਦਾ, ਡਾਲਰਾਂ ਵਾਂਗੂ ਨੀ
ਸਾਡਾ ਪਤਾ ਖਿੱਚ ਦੋ ਬਈ।
ਆਇਓ ਆਇਓ। ਹੋ ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਕਦੋਂ ਪਰਛੇ ਵੱਡੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਣੇ ਆ ਅਸੀਂ ਪੁੱਤ ਡਾਕੂਆਂ ਦੇ। ਕਦੋਂ ਪਰਛੇ ਵੱਡੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਣੇ ਆ ਅਸੀਂ ਪੁੱਤ ਡਾਕੂਆਂ ਦੇ। ਆ ਪੱਗ ਕਤੀੜਾਂ ਦਾ ਸ਼ਹਿਰਾਂ ਨਾਲ ਹੀ ਰਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਾਗਦੇ ਹੋ?
ਹੂੰ।
ਰੋਟੀ ਰੋਟੀ ਖਾ ਕੇ ਆਏ ਹੋ ਕਿ ਨਹੀਂ ਖਾ ਕੇ ਆਏ? ਕਾਇਮ ਰਿਹਾ ਕਰੋ। ਖਾ ਕੇ ਨਹੀਂ ਆਏ ਫਿਰ ਖਾ ਕੇ ਆਓ, ਜਿਹੜੇ ਦੋ ਤਿੰਨ ਹੱਥ ਮਾਰੀ ਜਾਂਦੇ ਆ। ਬਾਕੀ ਤਾਂ ਕਹਿੰਦੇ ਖਾ ਕੇ ਆਏ ਹੋ ਜੀ ਤੁਸੀਂ? ਠੀਕ ਹੈ ਜੀ, ਠੀਕ ਹੈ। ਆ ਸਾਡੇ ਕਾਠੀ ਐਵੇਂ ਹੁੰਦੇ ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਈਂ ਐ ਖੌਫ ਸਾਡਾ ਪਲਦਾ। ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਉਹ ਡਾਲਰਾਂ ਵਾਂਗੂ ਨੀ, ਉਹ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਹਰ ਕੋਈ ਬੰਦਾ ਆਪਣੇ ਵੀਰ ਭਰਾਵਾਂ ਕਰਕੇ ਉੱਡਦਾ, ਉੱਡਦਾ ਕਿ ਨਹੀਂ ਉੱਡਦਾ ਦੱਸੋ?
ਹੂੰ
ਮੇਰੇ ਵੀ ਤੁਹਾਡੇ ਵਾਂਗੂ ਕੁਛ ਕੁ ਭਰਾ ਨੇ ਜਿਨ੍ਹਾਂ ਕਰਕੇ ਮੈਂ ਤੁਰਿਆ ਫਿਰਦਾ।
ਕਿਆ ਬਾਤ,
ਹੂੰ
ਬਿਲਕੁਲ।
ਇੱਥੋਂ ਖੜਾ ਹੋ ਜਾਂਦਾ, ਜੋਤੀ ਤੋਂ ਸਟਾਰਟ ਹੋ ਜਾਂਦਾ ਬਾਈ ਤੋਂ, ਪੰਧੇਰ ਤੋਂ ਸਰਬੀ ਗਰੇਵਾਲ ਤੱਕ, ਰਿੰਕੂ ਤੱਕ ਤੇ ਬਿੱਲੇ ਤੱਕ ਸਾਰੀ ਕਹਾਣੀ ਮੁੱਕ ਜਾਂਦੀ ਹੈ ਜੀ। ਇਹਨਾਂ ਖਾਤਰ ਤਾੜੀਆਂ ਮਾਰ ਦਿਓ ਇੱਕ ਵਾਰੀ।
ਹੂੰ।
ਕਿਆ ਬਾਤ।
ਤੇ ਇੱਕ ਜਿਗਰ ਦਾ ਟੋਟਾ ਕੰਵਰ ਗਰੇਵਾਲ, YouTube ਤੇ ਵੀ ਵੀਡੀਓ ਪਈ ਹੋਈ ਆ, ਉਹਦੇ ਖਾਤਰ ਤਾੜੀਆਂ ਮਾਰ ਦਿਓ, ਬਾਹਰ
ਕੰਵਲ
ਕਮਰ ਗਰੇਵਾਲ।
ਬੈਠਾ ਦੇਖੀ ਜਾਂਦਾ ਤੁਹਾਨੂੰ ਸਾਰਿਆਂ ਨੂੰ।
ਗਰੇਵਾਲ ਮੇਰੀ ਫੇਵਰੇਟ, ਮੇਰਾ ਸਿੰਗਰ ਹੈ ਕੰਵਲ ਗਰੇਵਾਲ।
ਓ ਜਿੰਨੇ ਵੀ ਯਾਰ ਮੇਰੇ ਸਾਰੇ ਅੱਗ ਲਾਊ ਨੇ, ਓ ਮੁੰਡਾ ਤਾਂ ਸਾਊ ਐ, ਉਹਦੇ ਗੀਤ ਭੜਕਾਊ ਨੇ।
ਹੂੰ।
ਮੁੰਡਾ ਤੇ ਸਾਊ ਹੈ ਪਰ ਉਹਦੇ ਗੀਤ ਭੜਕਾਊ ਨੇ।
ਓ ਸਿੱਧੂ ਮੂਸੇ ਵਾਲਾ ਜੋ ਲਿਖਦਾ ਸ਼ਰੇਆਮ ਸਾਡਾ ਚੱਲਦਾ, ਚੱਲਦਾ ਕਿ ਨਹੀਂ ਚੱਲਦਾ?
ਹੂੰ। ਚੱਲਦਾ ਬਈ ਚੱਲਦਾ।
ਚੱਲਦਾ ਜੀ ਚੱਲਦਾ।
ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲ,
ਚੱਲਦਾ।
ਚੱਲਦਾ।
ਆਓ ਡਾਲਰਾਂ ਵਾਂਗੂ ਨੀ, ਆਓ ਡਾਲਰਾਂ ਵਾਂਗੂ ਨੀ, ਆਓ ਡਾਲਰਾਂ ਵਾਂਗੂ ਨੀ ਦਾ।
ਨਾਮ ਸਾਡਾ ਚੱਲਦਾ।
ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲਨੀਆਂ, ਤੇਰਾ ਅੰਗੇ ਅੰਗੇ ਕਰਦਾ ਗਲੋਲਨੀ। ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲਨੀਆਂ, ਤੇਰਾ ਅੰਗੇ ਅੰਗੇ ਕਰਦਾ ਗਲੋਲਨੀ। ਆਸ਼ਿਕ ਮਾਰੇਗੀ ਉਹ ਫਿਰਦੀਆਂ ਖੁੰਬ ਵਾਂਗੂ ਨਿਕਲੀ ਨੀ ਘਰ ਗੁਜ਼ਾਰੇਗੀ, ਫਿਰਦੀਆਂ ਖੁੰਬ ਵਾਂਗੂ ਨਿਕਲੀ ਨੀ ਘਰ ਗੁਜ਼ਾਰੇਗੀ। ਜਿੰਨੇ ਵੀ ਯਾਰ ਮੇਰੇ ਸਾਰੇ ਅੱਗ ਲਾਊ ਨੇ, ਮੁੰਡਾ ਤਾਂ ਸਾਊ ਐ, ਉਹਦੇ ਗੀਤ ਭੜਕਾਊ ਨੇ। ਸਿੱਧੂ ਮੂਸੇ ਵਾਲਾ ਜੋ ਲਿਖਦਾ ਸ਼ਰੇਆਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ,
ਨਾ ਸਾਡਾ।
ਡਾਲਰਾਂ ਵਾਂਗੂ ਨੀ, ਨਾਮ ਸਾਡਾ ਚੱਲਦਾ। ਆਓ ਡਾਲਰਾਂ ਵਾਂਗੂ ਨੀ, ਨਾਮ ਸਾਡਾ ਚੱਲਦਾ। ਆਓ ਡਾਲਰਾਂ ਵਾਂਗੂ ਨੀ, ਨਾਮ ਸਾਡਾ ਚੱਲਦਾ। ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰਨੀ ਤੁਹਾਡੇ ਸਾਰਿਆਂ ਨਾਲ, ਸਾਰੇ ਭਾਈਓ।
ਹੂੰ।
ਮੇਰਾ ਅਸੂਲ ਹੈ, ਮੈਂ ਕਦੇ ਕਹਿ ਕੇ ਤਾੜੀ ਨਹੀਂ ਮੰਗਦਾ। ਜੇ ਦਮ ਹੈ ਤਾਂ ਫਿਰ ਉਹ ਜੀ ਕਲਾ ਦਾ ਕੀ ਫਾਇਦਾ ਜੇ ਤਾੜੀ ਹੋਈ ਮੰਗ ਲਈ ਕਹਿ ਕੇ।
ਹਾਂਜੀ।
ਹਾਂਜੀ।
ਗਾਣਾ ਗਾ ਕੇ ਚੁੱਪ ਕਰਕੇ ਉੱਥੇ ਖੜਾ ਹੂੰ, ਚੰਗਾ ਲੱਗਿਆ ਮਾਰ ਦਿਓ, ਨਹੀਂ ਓਕੇ ਅਗਲਾ ਗਾ ਦਾਂਗੇ, ਠੀਕ ਹੈ ਜੀ।
<laughs> ਵਧੀਆ ਜੀ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਤੇ ਉਹਦੇ ਨਾਲੋਂ ਬਹੁਤਾ ਚੱਲਦਾ ਵੀਰ ਜੀ ਦਾ ਨਾਮ।
ਵਧੀਆ ਯਾਰ, ਮੈਂ ਕਹਿੰਦਾ
ਮੈਂ ਕਹਿੰਦੀ ਹਾਂ ਬਹੁਤ ਵਧੀਆ ਪਰਸਨੈਲਿਟੀ, ਐਸੀ ਪਰਸਨੈਲਿਟੀ ਹੈ ਕਿ ਜਿਨੇ ਆਪਣੀ ਜ਼ਿੰਦਗੀ ਦੇ ਵਿੱਚ ਤੇ ਆਪਣਾ ਨਾਮ ਬਹੁਤ ਜ਼ਿਆਦਾ ਰੋਸ਼ਨ ਕੀਤਾ ਹੀ ਕੀਤਾ ਹੈ, ਲੇਕਿਨ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਨਾ ਹੋਰ ਜ਼ਿਆਦਾ ਫੇਮ ਹਾਸਲ ਕਰ ਲਿਆ। ਮਤਲਬ ਕਿ ਜਿਹੜੇ ਕੋਈ ਬੰਦਾ ਸਿੱਧੂ ਵੀਰ ਜੀ ਨੂੰ ਨਹੀਂ ਜਾਣਦਾ ਸੀ ਨਾ, ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹ ਵੀ ਇਸ ਬੰਦੇ ਦੇ ਗਾਣੇ ਸੁਣਨ ਲੱਗ ਗਿਆ।
ਬੱਚਾ ਬੱਚਾ ਜਾਣਨ ਲੱਗ ਗਿਆ ਸੀ।
ਅੱਛਾ, ਉਨ- ਉਹਨਾਂ ਦਾ ਉਹਨਾਂ ਦੇ ਬੋਲ ਸੀ, ਅਸੀਂ ਅੱਜ ਦੇ ਰਾਂਝੇ ਆ,
ਹਾਂਜੀ।
ਅੱਜ ਦੇ ਰਾਜੇ ਆ।
ਸਾਨੂੰ ਪਤਾ ਨਹੀਂ ਕੱਲ ਦਾ।
ਨਹੀਂ ਕੱਲ੍ਹ ਦਾ,
ਹਾਂ,
ਤੇ ਜ਼ਾਹਰੀ ਗੱਲ, ਕੱਲ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਵੀ ਆਪਣੇ ਕੱਲ ਦਾ ਨਹੀਂ ਸੀ ਪਤਾ।
ਹਾਏ। ਹਾਂਜੀ, ਬਿਲਕੁਲ।
ਉਹ ਬਹੁਤ ਸ਼ਾਰਟ ਟਾਈਮ ਦੇ ਵਿੱਚ ਬੜੀਆਂ ਗੱਲਾਂ ਐਸੀਆਂ ਕਰ ਗਏ ਹੋਏ ਸੀ। ਉਹਨਾਂ ਨੂੰ ਆਈਡੀਆ, ਆਪਾਂ ਲਾਸਟ ਟਾਈਮ ਹੀ ਗੱਲ ਕਰ ਚੁੱਕੇ ਹਾਂ ਸਿੱਧੂ ਭਾਜੀ ਤੇ, ਕਿ ਸਿੱਧੂ ਭਾਜੀ ਮਤਲਬ ਕਿ ਜਿਸ ਪਲੇਟਫਾਰਮ ਤੇ ਤੁਰੇ ਹੋਏ ਸੀ ਨਾ, ਉਹਨਾਂ ਨੂੰ ਥ੍ਰੈਟ ਵੀ ਸੀ, ਉਹਨਾਂ ਨੂੰ ਧਮਕੀਆਂ ਵੀ ਆਉਂਦੀਆਂ ਸੀ, ਉਹਨਾਂ ਨੂੰ ਸਭ ਕੁਝ
ਹੂੰ ਹੂੰ।
ਬਹੁਤ ਸਾਰਾ ਕੁਝ।
ਹੁੰਦਾ ਸੀ। ਉਹਨਾਂ ਨੂੰ ਉਹਨਾਂ ਦੀ ਲਾਈਫ ਦੇ ਬਾਰੇ 'ਚ ਜ਼ਿਆਦਾ ਆਈਡੀਆ ਹੈਗਾ ਸੀ।
ਹਾਂਜੀ।
ਹੂੰ।
ਇਸੇ ਲਈ ਆਪਣੇ ਗੀਤਾਂ ਦੇ ਵਿੱਚ, ਗੀਤ ਖੁਦ ਲਿਖਦੇ ਸੀ ਨਾ, ਤੇ
ਹਾਂ,
ਹਾਂਜੀ, ਰਾਈਟ ਕਰਦੇ।
ਆਪਣੇ ਗੀਤਾਂ ਦੇ ਵਿੱਚ ਉਹ ਬਿਆਨ ਕਰਦੇ ਰਹਿੰਦੇ ਸੀ ਕਿ ਕੋਈ ਪਤਾ ਨਹੀਂ ਕੀ ਹੋ ਜਾਣਾ ਤੇ ਕੀ ਨਹੀਂ ਹੋਣਾ।
ਹਾਂਜੀ, ਬਿਲਕੁਲ।
ਠੀਕ ਹੈ। ਉਹਨਾਂ ਨੇ ਬੜੀ ਬੜੀ ਚੜ੍ਹਾਈ ਰਹੀ ਵੀਰ ਸਾਡੇ ਦੀ, ਬੜੀ ਚੜ੍ਹਾਈ ਰਹੀ। ਜਿੰਨੀ ਦੇਰ ਤੱਕ ਉਹ ਸਟੇਜ ਤੇ ਚੜ੍ਹਦੇ ਸੀ, ਖਲੋਂਦੇ ਸੀ, ਪਤਾ ਲੱਗਦਾ ਸੀ ਦੁਨੀਆ ਨੂੰ ਕੋਈ ਪਰਫਾਰਮ ਕਰਦਾ ਪਿਆ।
ਹਾਂਜੀ, ਕਿ ਕੋਈ, ਹਾਂਜੀ, ਆਇਆ ਪਰਫਾਰਮ ਕਰਨ ਵਾਸਤੇ।
ਤੇ ਇਸ ਲਈ ਕਹਿੰਦੇ ਲੈਜੈਂਡ ਆਰ ਨੈਵਰ ਡਾਈ।
ਡਾਏ ਲੈਚਰ ਆਰ ਨੈਵਰ ਡਾਈ।
ਬਿਲਕੁਲ ਜੀ। ਅੱਛਾ, ਇੱਕ ਵਾਰੀ ਸਟੇਜ ਤੇ ਚੜ੍ਹ ਕੇ ਨਾ ਸਾਰਿਆਂ ਨੂੰ ਮੂੰਹ ਤੇ ਹਾਸੀ ਲਿਆ ਦਿੰਦੇ ਸਨ, ਜਿਵੇਂ ਦੇ ਬੋਲ।
ਤੂੰ ਉਹ ਦੇਖੋ, ਆਪਣੇ ਗੀਤਾਂ ਦੇ ਵਿੱਚ ਆਪਣੇ ਯਾਰ, ਆਪਣੇ ਸੰਗੀ ਜਿਹੜੇ ਨਾਲ ਹੁੰਦੇ ਸੀ ਨਾ,
ਨਹੀਂ।
ਹਾਂਜੀ।
ਉਹਨਾਂ ਦਾ ਤਜ਼ਕਰਾ ਨਾਲ ਲੈ ਕੇ ਚੱਲਦੇ ਹੁੰਦੇ ਸੀ ਕਿ ਇਹਨਾਂ ਦੇ ਸਿਰ ਤੇ ਮੈਂ ਚੜ੍ਹਾਈ ਕਰਦਾ ਪਿਆ,
ਬਿਲਕੁਲ।
ਹਾਂ,
ਹਾਂਜੀ, ਹੋਰ ਕਹਿੰਦਾ।
ਜਾਂ ਮੈਂ ਤੁਹਾਡੇ ਸਿਰ ਤੇ ਚੜ੍ਹਾਈ ਚੜ੍ਹਿਆ ਜਿਹੜੀ ਤੁਸੀਂ ਮੈਨੂੰ ਮੁਹੱਬਤ ਦਿੰਦੇ ਪਏ ਹੋ ਆਡੀਅੰਸ ਦੇ ਵਿੱਚ।
ਹਾਂਜੀ। ਉਹਨੇ ਕਿਹਾ ਕਿ ਹਰ ਕੋਈ ਆਪਣੇ ਵੀਰਾਂ ਦੇ ਸਿਰ ਤੇ ਮਾਣ, ਮਤਲਬ ਕਿ ਵੀਰਾਂ ਦੇ ਨਾਲ ਕਰਦਾ, ਲੇਕਿਨ ਮੈਂ ਮੈਂ ਤੁਹਾਡੇ ਸਾਰਿਆਂ ਦੇ ਸਿਰ ਤੇ ਚੜ੍ਹਾਈ ਕਰਨ ਡਿਆ ਵਾਂ, ਤੁਸੀਂ ਸਾਰੇ ਮੇਰੇ ਵੀਰ ਹੋ, ਤੁਹਾਡੇ ਸਾਰਿਆਂ ਦੇ ਸਿਰ ਤੇ ਮੈਂ ਚੜ੍ਹਾਈ ਕਰਨ ਡਿਆ ਵਾਂ। ਤੇ ਵਧੀਆ ਵਾਕਈ ਜੀ, ਉਹ ਹਰ ਗਾਣੇ ਦੇ ਵਿੱਚ ਆਪਣੇ ਆਪ ਨੂੰ ਉੱਤੇ ਨਹੀਂ ਸੀ ਲੈ ਕੇ ਜਾਂਦਾ, ਆਪਣਾ ਫੇਮ ਨਹੀਂ ਸੀ ਲੈਂਦਾ। ਉਹ ਕਹਿੰਦਾ ਸੀ ਮੈਨੂੰ ਇੱਥੇ ਤੱਕ ਪਹੁੰਚਾਉਣ 'ਚ ਸਾਰਾ ਹੱਥ ਮੇਰੀ ਆ ਆਡੀਅੰਸ ਦਾ।
ਅੱਛਾ, ਆਏ ਲਾਸਟ ਵੀ
ਤੇ ਲਾਸਟ ਦੇ ਵਿੱਚ ਉਹਨਾਂ ਨੇ ਇੱਕ ਵਰਡ ਕਿਹਾ, ਬਹੁਤ ਹੀ ਵਧੀਆ ਸੀ। ਉਹਨੇ ਕਿਹਾ ਜੋ ਸਿੱਧੂ ਲਿਖਦਾ ਹੈ ਉਹ ਚੱਲਦਾ। ਲੋਕ ਕਹਿੰਦੇ ਨੇ ਲੋਕ ਕਿ ਸਿੱਧੂ ਜੋ ਵੀ ਲਿਖ ਦੇਗਾ ਉਹ
ਹਾਂਜੀ।
ਉਹ ਚੱਲ
ਚੱਲਣਾ ਹੀ ਚੱਲਣਾ
ਚੱਲਣਾ
ਉਹ ਚੱਲਣਾ ਹੀ ਚੱਲਣਾ।
ਹੈ।
ਹੀ ਚੱਲਣਾ ਹੈ ਜੀ, ਬਿਲਕੁਲ ਜੀ।
ਤੇ ਬਾਕੀ ਅ, ਸਾਡੇ ਵੀਰ ਜੋ ਲਿਖਦਾ ਸੀ ਉਹ ਚੱਲਦਾ ਸੀ ਭਾਈਜਾਨ।
ਸਾਡਾ ਨਾ ਇਹ ਪੰਜਾਬ, ਇਹ ਚੜ੍ਹਦੇ ਪੰਜਾਬ ਦਾ ਇੱਕ ਭਰਾ ਹੈ, ਮੇਰੇ ਨਾਲ ਰਾਬਤੇ ਦੇ ਵਿੱਚ ਹੈਗਾ, ਗੱਲਬਾਤ ਹੁੰਦੀ ਰਹਿੰਦੀ ਹੈ। ਉਹ ਮੈਨੂੰ ਦੱਸਦੇ ਪਏ ਸੀ ਕਿ ਇਹਨਾਂ ਦੀ ਪੰਜਾਬ ਅਸੈਂਬਲੀ ਦੇ ਵਿੱਚ ਉਧਰ ਹਕੂਮਤ ਦੇ ਵਿੱਚ ਇੰਨੀ ਚੜ੍ਹਾਈ ਹੋ ਗਈ ਸੀ ਕਿ ਇਹਨਾਂ ਦੇ ਕਹਿਣ ਕਹਾਰ ਤੇ ਹੁਣ ਚੱਲਣ ਲੱਗ ਗਿਆ ਸੀ ਸਭ ਕੁਝ, ਜਿਹੜਾ ਕਿ
ਹੂੰ
ਬੇਸ਼ੱਕ ਐਵੇਂ।
ਲੋਕਾਂ ਨੂੰ ਬਰਦਾਸ਼ਤ ਨਹੀਂ ਸੀ ਹੁੰਦਾ ਪਿਆ।
ਬਰਦਾਸ਼ਤ ਨਹੀਂ ਹੋਇਆ।
ਹਾਂਜੀ,
ਠੀਕ ਹੈ, ਕਹਿੰਦੇ ਜੀ ਇੰਨੀ ਕੁ ਚੜ੍ਹਾਈ ਹੋ ਗਈ ਹੋਈ ਸੀ ਸਿਆਸਤ ਦੇ ਵਿੱਚ ਕਿ ਹੁਣ ਹਰ ਕੰਮ ਪੁੱਛ ਦੱਸ ਕੇ ਹੋਣ ਲੱਗ ਗਏ ਸੀ।
ਹੂੰ ਹੂੰ ਬਿਲਕੁਲ।
ਤੇ ਫਿਰ ਜਿਹੜੇ ਮੁਖਾਲਫੀਨ ਹੁੰਦੇ ਨੇ, ਜਿਹੜੇ ਬੁਗਜ਼ ਭਰੇ ਲੋਕ ਹੁੰਦੇ ਨੇ, ਤੇ ਫਿਰ ਉਹਨਾਂ ਨੂੰ ਬਰਦਾਸ਼ਤ ਨਹੀਂ
ਜ਼ਾਹਿਰੀ ਗੱਲ ਹੈ।
ਉਹਨਾਂ ਨੂੰ ਬਰਦਾਸ਼ਤ ਨਹੀਂ ਨਾ ਇਹ ਹੁੰਦਾ।
ਹੁੰਦਾ। ਤੇ ਭਾਜੀ ਚਲੇ ਗਏ, ਵਕਤ ਤੋਂ ਪਹਿਲੇ ਚਲੇ ਗਏ। ਠੀਕ ਹੈ, ਤੇ
ਬਿਲਕੁਲ ਜੀ, ਹਜੇ ਉਮਰ ਨਹੀਂ ਸੀ ਉਹਨਾਂ ਦੀ, ਲੇਕਿਨ ਹਰ ਚੀਜ਼ ਵੇਖੋ ਛੱਡ ਗਏ ਨੇ ਕੁਛ ਵੀ ਨਾ। ਲੇਕਿਨ ਅਸੀਂ ਤਾਂ ਸਿਰਫ ਵਕਤੀ ਤੌਰ ਤੇ ਗਾਣਾ ਸੁਣਦੇ ਕਰਦੇ ਥੋੜ੍ਹੀ ਦੇਰ ਦੁੱਖ ਹੁੰਦਾ ਹੈ, ਲੇਕਿਨ ਇਸ ਚੀਜ਼ ਦੀ ਤਕਲੀਫ ਬੜੀ ਹੈ। ਲੇਕਿਨ ਉਹ ਜਿਹੜਾ ਮਾਂ ਪਿਓ ਇਕੱਲਾ ਰਹਿ ਗਿਆ, ਉਹ ਉਹਦਾ ਦਰਦ ਕੋਈ ਨਹੀਂ ਬਿਆਨ ਕਰ ਸਕਦਾ ਜੀ, ਉਸ ਚੀਜ਼ ਦਾ ਦਰਦ ਕੋਈ ਨਹੀਂ ਬਿਆਨ ਕਰ ਸਕਦਾ।
ਵੀਰ ਜੀ ਦੇ ਗਾਣੇ ਸੁਣ ਕੇ ਬੰਦਾ
ਤੇ
ਬਿਲਕੁਲ ਐਵੇਂ ਹੀ ਹੈ ਜੀ।
ਪਹਿਲੇ ਤੇ ਇੰਜੋਏ ਕਰਦਾ ਸੀ, ਹੁਣ ਇੰਜੋਏ ਕਰਨ ਤੋਂ ਬਾਅਦ ਇੱਕ ਦਫਾ ਜਦੋਂ ਉਸ ਮੂਮੈਂਟ ਨੂੰ ਯਾਦ ਕਰਦਾ ਹੈ ਕਿ ਜੋ ਹੋਇਆ ਹੋਇਆ ਹੈ, ਤੇ ਇੱਕ ਦਫਾ ਹਰ ਬੰਦਾ ਹੀ ਸੈਂਟੀ ਹੋ ਜਾਂਦਾ ਹੈ।
ਹਾਂਜੀ, ਬਿਲਕੁਲ ਜੀ। ਬਾਕੀ ਜੀ ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ, ਉਹਨਾਂ ਨੂੰ ਕਿੱਦਾਂ ਦੀ ਲੱਗੀ ਹੈ ਪਰਫਾਰਮੈਂਸ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਹਾਂ ਜੀ ਅਗਲੇ ਗੀਤ ਵਿੱਚ, ਅਗਲੀ ਵੀਡੀਓ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਅੱਲਾ ਹਾਫਿਜ਼।